ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਗੀਤਾ ਢਾਈ ਕੁ ਸਾਲ ਦੀ ਸੀ ਜਦੋਂ ਉਸ ਦੇ ਪਾਪਾ ਦੀ ਮੌਤ ਹੋ ਗਈ। ਗੀਤਾ ਦੀ ਨਾਨੀ ਨੇ ਗੀਤਾ ਦੀ ਮਾਂ ਨੂੰ ਕਿਹਾ, ਅਸੀਂ ਤੇਰਾ ਦੂਜਾ ਵਿਆਹ ਕਰ ਦਿੰਦੇ ਹਾਂ, ਮੈਂ ਆਪੇ ਕੁੜੀ ਨੂੰ ਸੰਭਾਲ ਲਵਾਂਗੀ। ਪਰ ਗੀਤਾ ਦੀ ਮਾਂ ਆਪਣੀ ਕੁੜੀ ਨੂੰ ਕਿਤੇ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਉਸ ਨੇ ਦੂਸਰਾ ਵਿਆਹ ਕਰਨ ਤੋਂ ਨਾਂਹ ਕਰ ਦਿੱਤੀ ਤੇ ਆਪਣੀ ਕੁੜੀ ਨੂੰ ਪੜ੍ਹਾਇਆ ਲਿਖਾਇਆ ਤੇ ਪੈਰਾਂ 'ਤੇ ਖੜ੍ਹਾ ਕਰ ਦਿੱਤਾ। ਗੀਤਾ ਨੂੰ ਬੈਂਕ ਵਿੱਚ ਨੌਕਰੀ ਮਿਲ ਗਈ ਤੇ ਗੀਤਾ ਦੀ ਮਾਂ ਨੇ ਇੱਕ ਵਧੀਆ ਘਰ ਦੇਖ ਕੇ ਗੀਤਾ ਦਾ ਰਿਸ਼ਤਾ ਕਰ ਦਿੱਤਾ। ਗੀਤਾ ਦੀ ਸੱਸ ਨੂੰ ਵਿਆਹ ਦੀ ਕਾਹਲ ਸੀ ਤੇ ਉਹਨਾਂ ਨੇ ਜਲਦੀ ਹੀ ਗੀਤਾ ਦਾ ਵਿਆਹ ਕਰ ਦਿੱਤਾ। ਗੀਤਾ ਦੇ ਵਿਆਹ ਤੋਂ ਇੱਕ ਸਾਲ ਬਾਅਦ ਗੀਤਾ ਦੀ ਮਾਂ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਗੀਤਾ ਹੁਣ ਆਪਣੇ ਪੇਕੇ ਪਰਿਵਾਰ ਵੱਲੋਂ ਬਿਲਕੁਲ ਇਕੱਲੀ ਰਹਿ ਗਈ ਸੀ। ਉਸ ਦੀ ਸੱਸ ਨੇ ਉਸ ਨੂੰ ਕਿਵੇਂ ਨਾ ਕਿਵੇਂ ਸੰਭਾਲਿਆ। ਗੀਤਾ ਨੂੰ ਪੇਕਿਆਂ ਦੇ ਤਿੰਨ ਕਿੱਲੇ ਜ਼ਮੀਨ ਦੇ ਵੀ ਆਉਂਦੇ ਸੀ। ਉਹ ਨੌਕਰੀ ਵੀ ਕਰਦੀ ਸੀ। ਗੀਤਾ ਦੀ ਸੱਸ ਉਸ ਨੂੰ ਬਹੁਤ ਪਿਆਰ ਕਰਦੀ ਸੀ। ਪਿਆਰ ਕਰਦੀ ਵੀ ਕਿਉਂ ਨਾ, ਇੱਕ ਤਾਂ ਲੱਖ ਰੁਪਇਆ ਤਨਖਾਹ ਆਉਂਦੀ ਸੀ, ਉੱਪਰੋਂ ਤਿੰਨ ਕਿੱਲਿਆਂ ਦਾ ਠੇਕਾ। ਗੀਤਾ ਤਾਂ ਉਹਨਾਂ ਲਈ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਸੀ। ਪਰ ਗੀਤਾ ਦੇ ਘਰ ਵਾਲਾ ਬਹੁਤ ਸ਼ਰਾਬ ਪੀਂਦਾ ਸੀ। ਸ਼ਰਾਬ ਪੀ ਕੇ ਉਸਦੀ ਕੁੱਟਮਾਰ ਕਰਦਾ। ਇੱਕ ਦਿਨ ਗੀਤਾ ਬੈਂਕ ਵਿੱਚ ਕੰਮ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ। ਜਿਵੇਂ ਹੀ ਉਹ ਘਰ ਆਈ ਤਾਂ ਸਾਹਮਣੇ ਗਗਨ ਗੁੱਸੇ ਨਾਲ ਭਰਿਆ ਬੈਠਾ ਸੀ। ਘਰ ਵੜਦਿਆਂ ਹੀ ਉਹਨੇ ਗੀਤਾ 'ਤੇ ਹੱਥ ਚੁੱਕਿਆ ਤੇ ਗੁੱਸੇ ਨਾਲ ਕਹਿਣ ਲੱਗਾ, ਬੇਸ਼ਰਮ, ਇੰਨੀ ਰਾਤ ਤੱਕ ਕਿੱਥੇ ਘੁੰਮਦੀ ਰਹਿੰਦੀ ਹੈ? ਤਾਂ ਉਹ ਹੈਰਾਨ ਹੋ ਗਈ, ਕਹਿਣ ਲੱਗੀ, ਮੇਰੀ ਇੱਕ ਮੀਟਿੰਗ ਸੀ, ਇਸ ਲਈ ਮੈਨੂੰ ਦੇਰ ਹੋ ਗਈ। ਗਗਨ ਗੁੱਸੇ ਨਾਲ ਘਰੋਂ ਬਾਹਰ ਚਲਾ ਗਿਆ। ਉਸ ਦਾ ਪਤੀ ਛੋਟੀਆਂ-ਛੋਟੀਆਂ ਗੱਲਾਂ 'ਤੇ ਨਾਰਾਜ਼ ਹੋ ਕੇ ਉਸ 'ਤੇ ਹੱਥ ਚੁੱਕ ਲੈਂਦਾ ਸੀ। ਪਿਆਰ ਨਾਲ ਤਾਂ ਕਦੀ ਗੱਲ ਨਹੀਂ ਕਰਦਾ ਸੀ। ਗੀਤਾ ਇਸ ਰਿਸ਼ਤੇ ਤੋਂ ਮੁਕਤ ਹੋਣਾ ਚਾਹੁੰਦੀ ਸੀ, ਬਸ ਆਪਣੀ ਸੱਸ ਦੇ ਚੰਗੇ ਵਿਵਹਾਰ ਦੇ ਕਾਰਨ ਹੀ ਰੁਕ ਜਾਂਦੀ ਸੀ। ਹਰ ਵਾਰ ਜਦੋਂ ਕੋਈ ਫੈਸਲਾ ਲੈਣਾ ਚਾਹੁੰਦੀ ਤਾਂ ਉਹਨੂੰ ਆਪਣੀ ਸੱਸ ਦੀਆਂ ਗੱਲਾਂ ਭਾਵੁਕ ਕਰ ਦਿੰਦੀਆਂ। ਕਹਿ ਦਿੰਦੀ, ਬਹੂ, ਮੈਂ ਤੇਰੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ, ਮੈਂ ਗਗਨ ਨੂੰ ਸਮਝਾਉਂਗੀ, ਸਾਰਾ ਕੁਝ ਠੀਕ ਹੋ ਜੂ। ਗਗਨ ਆਪਣੇ ਪਿਤਾ ਦੇ ਗੁਜ਼ਰ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਚਿੜਚਿੜਾ ਹੋ ਗਿਆ ਹੈ। ਹੁਣ ਤੂੰ ਨਹੀਂ ਉਸ ਨੂੰ ਸਮਝੇਂਗੀ, ਆਪਣੇ ਜੀਵਨ ਸਾਥੀ ਨੂੰ ਛੱਡ ਦੇਵੇਂਗੀ ਤਾਂ ਕੰਮ ਕਿਵੇਂ ਚੱਲੂਗਾ? ਗੀਤਾ ਨੇ ਕਈ ਵਾਰ ਆਪਣੀ ਸੱਸ ਨੂੰ ਕਿਹਾ ਕਿ ਆਪਾਂ ਗਗਨ ਨੂੰ ਕਿਸੇ ਡਾਕਟਰ ਕੋਲ ਲੈ ਚੱਲਦੇ ਹਾਂ, ਪਰ ਉਹਦੀ ਸੱਸ ਮਨ੍ਹਾ ਕਰ ਦਿੰਦੀ। ਉਹਦੀ ਸੱਸ ਸ਼ਹਿਰ ਤੋਂ ਕਾਫੀ ਦੂਰ ਪਿੰਡ ਸੀ ਜਿੱਥੇ ਰਹਿੰਦੀ ਸੀ ਤੇ ਸ਼ਹਿਰ ਪਹੁੰਚਣ ਨੂੰ ਇੱਕ ਘੰਟਾ ਲੱਗ ਜਾਂਦਾ ਸੀ। ਉਹ ਆਪਣੇ ਪਿੰਡ ਵਾਲੇ ਘਰ ਵਿੱਚ ਰਹਿੰਦੀ ਸੀ ਤੇ ਗਗਨ ਆਪਣੀ ਨੌਕਰੀ ਕਾਰਨ ਦੂਜੇ ਸ਼ਹਿਰ 'ਚ ਰਹਿੰਦਾ ਸੀ। ਗੀਤਾ ਵੀ ਸਰਕਾਰੀ ਟੀਚਰ ਸੀ। ਤਨਖਾਹ ਉਸ ਦੀ ਆਪਣੇ ਘਰ ਵਾਲੇ ਤੋਂ ਦੁੱਗਣੀ ਸੀ। ਗੀਤਾ ਦੀ ਸੱਸ ਹਰ ਵੇਲੇ ਉਹਦੀਆਂ ਤਾਰੀਫਾਂ ਕਰਦੀ। ਉਹਦੇ ਸਾਹਮਣੇ ਕਦੀ ਫੋਨ ਕਰਕੇ ਗਗਨ ਨੂੰ ਵੀ ਝਿੜਕ ਦਿੰਦੀ ਸੀ। ਗੀਤਾ ਸੋਚਦੀ, ਉਹਦੀ ਸੱਸ ਕਿੰਨੀ ਚੰਗੀ ਹੈ ਜਿਹੜੀ ਆਪਣੇ ਮੁੰਡੇ ਨੂੰ ਉਹਦੀਆਂ ਗਲਤੀਆਂ 'ਤੇ ਝਿੜਕਦੀ ਆ। ਕਿੰਨੀ ਵਾਰ ਗੀਤਾ ਦੇ ਨਾਲ ਇੰਨੀ ਜ਼ਿਆਦਾ ਮਾਰ ਕੁਟਾਈ ਹੋ ਜਾਂਦੀ ਕਿ ਉਹਦਾ ਮਨ ਕਰਦਾ ਉਹ ਆਪ ਪੁਲਿਸ ਨੂੰ ਫੋਨ ਕਰ ਦੇਵੇ, ਪਰ ਆਪਣੀ ਸੱਸ ਦਾ ਲਿਹਾਜ਼ ਕਰਕੇ ਉਹ ਪੁਲਿਸ ਨੂੰ ਫੋਨ ਨਾ ਕਰਦੀ। ਅੱਜ ਵੀ ਉਹ ਦੁਖੀ ਮਨ ਨਾਲ ਆਪਣੀ ਸੱਸ ਨੂੰ ਫੋਨ ਲਾਉਣ ਲੱਗੀ ਤੇ ਉਹਦੀ ਸੱਸ ਨੇ ਫੋਨ ਚੁੱਕਿਆ। ਕਹਿਣ ਲੱਗੀ, ਕੀ ਹਾਲ ਹੈ ਬਹੂ? ਤਾਂ ਗੀਤਾ ਫੁੱਟ-ਫੁੱਟ ਕੇ ਰੋ ਪਈ, ਮੰਮੀ ਜੀ, ਅੱਜ ਫਿਰ ਗਗਨ ਨੇ ਮੈਨੂੰ ਕੁੱਟਿਆ ਤੇ ਗੁੱਸੇ ਨਾਲ ਘਰੋਂ ਕਿਤੇ ਚਲਿਆ ਗਿਆ ਹੈ। ਤਾਂ ਉਸ ਦੀ ਸੱਸ ਦੁਖੀ ਮਨ ਨਾਲ ਕਹਿਣ ਲੱਗੀ, ਕੀ ਹੋ ਗਿਆ? ਉਹ ਕਹਿੰਦੀ, ਉਹਦੀ ਬਹਿਣੀ ਉੱਠਣੀ ਖਰਾਬ ਹੋ ਗਈ ਹੈ, ਪਤਾ ਨਹੀਂ ਸਾਰਾ ਦਿਨ ਕਿੱਥੇ ਕਿੱਥੇ ਫਿਰਦਾ ਰਹਿੰਦਾ ਹੈ, ਉਹਨੂੰ ਮੈਂ ਘਰ ਫੋਨ ਕਰਕੇ ਸੱਦਦੀ ਹਾਂ। ਫਿਰ ਉਹਦੀ ਸੱਸ ਕਹਿੰਦੀ, ਕੋਈ ਨਹੀਂ, ਮੈਂ ਝਿੜਕੂੰਗੀ, ਉਹ ਤੇਰੇ 'ਤੇ ਕਿਵੇਂ ਹੱਥ ਚੁੱਕ ਸਕਦਾ ਹੈ। ਉਹ ਸੋਚਣ ਲੱਗੀ ਕਿ ਸਾਰੇ ਘਰਾਂ 'ਚ ਜੇ ਇਹੋ ਜਿਹੀਆਂ ਸੱਸਾਂ ਹੋਣ ਤਾਂ ਘਰ ਦੀ ਕੋਈ ਔਰਤ ਦੁਖੀ ਨਾ ਹੋਵੇ। ਮੇਰੇ ਵਰਗੀ ਸੱਸ ਦੱਸ ਕਿਹਨੂੰ ਮਿਲੂਗੀ? ਕਿੰਨੀ ਚੰਗੀ ਆ ਮੇਰੀ ਸੱਸ ਜਿਹੜੀ ਆਪਣੇ ਮੁੰਡੇ ਨੂੰ ਝਿੜਕਣ ਦੀਆਂ ਗੱਲਾਂ ਕਰ ਰਹੀ ਹੈ। ਉਹਦੇ ਮਨ ਵਿੱਚ ਆਪਣੀ ਸੱਸ ਲਈ ਸਨਮਾਨ ਹੋਰ ਵੀ ਵੱਧ ਗਿਆ। ਉਹ ਕਹਿਣ ਲੱਗੀ, ਮੰਮੀ ਜੀ, ਤੁਸੀਂ ਕਿੰਨੇ ਚੰਗੇ ਹੋ, ਪਤਾ ਨਹੀਂ ਕਿਉਂ ਗਗਨ ਦਾ ਸੁਭਾਅ ਬਿਲਕੁਲ ਤੁਹਾਡੇ 'ਤੇ ਨਹੀਂ ਗਿਆ। ਤਾਂ ਉਸਦੀ ਸੱਸ ਕਹਿਣ ਲੱਗੀ, ਚਿੰਤਾ ਨਾ ਕਰ ਪੁੱਤ, ਮੈਂ ਉਹਨੂੰ ਸਮਝਾਉਂਗੀ ਤੇ ਹੁਣ ਘਰ ਦੀ ਮੁਰੰਮਤ ਕਰਵਾਉਣੀ ਆ, ਤੂੰ ਮੇਰੇ ਅਕਾਊਂਟ 'ਚ ਵੀਹ ਹਜ਼ਾਰ ਰੁਪਈਆ ਭੇਜ। ਗੀਤਾ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ, ਮੈਂ ਤੁਹਾਡੇ ਅਕਾਊਂਟ ਵਿੱਚ ਪੈਸੇ ਭੇਜ ਦੇਵਾਂਗੀ। ਉਹਦੀ ਸੱਸ ਖੁਸ਼ ਹੋ ਗਈ। ਫਿਰ ਗੀਤਾ ਬੋਲੀ, ਮੰਮੀ ਜੀ, ਮੈਂ ਆਪਣੇ ਰਿਸ਼ਤੇ ਵਿੱਚ ਇੰਨਾ ਦਰਦ ਝੱਲ ਰਹੀ ਹਾਂ, ਮਨ ਕਰਦਾ ਹੈ ਕਿ ਮੈਂ ਇਹਨਾਂ ਨੂੰ ਹੁਣੇ ਤਲਾਕ ਦੇ ਕੇ ਕਿਤੇ ਚਲੀ ਜਾਵਾਂ। ਉਹਦੀ ਸੱਸ ਕਹਿੰਦੀ, ਨਹੀਂ ਪੁੱਤ, ਐਵੇਂ ਨਹੀਂ ਕਰੀਦਾ, ਮੈਂ ਕਿੰਨੇ ਸ਼ੌਂਕ ਨਾਲ ਤੈਨੂੰ ਵਿਆਹ ਕੇ ਆਪਣੀ ਨੂੰਹ ਬਣਾ ਕੇ ਲਿਆਈ ਸੀ, ਕੀ ਤੂੰ ਮੇਰੇ ਲਈ ਇਸ ਰਿਸ਼ਤੇ ਨੂੰ ਨਹੀਂ ਨਿਭਾ ਸਕਦੀ? ਤੇਰੇ ਜਾਣ ਤੋਂ ਬਾਅਦ ਮੈਂ ਕੀ ਕਰੂੰਗੀ? ਮੈਂ ਕਿਵੇਂ ਆਪਣੀ ਜ਼ਿੰਦਗੀ ਲੰਘਾਊਂਗੀ? ਮੇਰਾ ਪੁੱਤ ਤਾਂ ਨਿੱਤ ਦਾ ਸ਼ਰਾਬੀ ਹੈ, ਤੇਰੇ 'ਤੇ ਮਾਰ ਕੁਟਾਈ ਕਰਦਾ ਹੈ, ਮੇਰੇ 'ਤੇ ਕਿਉਂ ਨਾ ਕਰੇਗਾ? ਫਰਕ ਇੰਨਾ ਹੈ ਕਿ ਮੈਂ ਉਸ ਤੋਂ ਦੂਰ ਰਹਿੰਦੀ ਹਾਂ, ਤੂੰ ਕੋਲ ਰਹਿੰਦੀ ਹੈ, ਇਸ ਕਰਕੇ ਤੇਰੇ 'ਤੇ ਗੁੱਸਾ ਕੱਢ ਦਿੰਦਾ ਹੈ। ਧੀਏ, ਮੇਰੇ ਤੇ ਬੁਢਾਪੇ ਦਾ ਸਹਾਰਾ ਤੂੰ ਹੀ ਆ, ਤੂੰ ਮੈਨੂੰ ਛੱਡ ਕੇ ਨਾ ਜਾਈਂ ਮੇਰੀ ਧੀ। ਇੰਨਾ ਕਹਿ ਕੇ ਉਸਦੀ ਸੱਸ ਰੋਣ ਲੱਗ ਪਈ ਤੇ ਗੀਤਾ ਦੀਆਂ ਅੱਖਾਂ ਵਿੱਚੋਂ ਵੀ ਅੱਥਰੂ ਆ ਗਏ। ਕਹਿਣ ਲੱਗੀ, ਮੰਮੀ ਜੀ, ਤੁਹਾਡੀ ਵਜ੍ਹਾ ਨਾਲ ਹੀ ਤਾਂ ਮੈਂ ਇਹੀ ਸੋਚ ਕੇ ਫੈਸਲਾ ਲੈਣ ਤੋਂ ਇਨਕਾਰ ਕਰ ਦਿੰਦੀ ਹਾਂ ਤੇ ਹੋਰ ਹਰ ਕੋਈ ਵੀ ਕਦਮ ਨਹੀਂ ਚੁੱਕਦੀ। ਉਸਦੀ ਸੱਸ ਕਹਿਣ ਲੱਗੀ, ਵਧੀਆ ਗੱਲ ਆ ਪੁੱਤ, ਚੱਲ ਠੀਕ ਆ, ਹੁਣ ਫਿਰ ਮੈਂ ਫੋਨ ਰੱਖਦੀ ਹਾਂ। ਸੱਸ ਦੀ ਚਾਲ ਤੋਂ ਅਣਜਾਣ ਗੀਤਾ ਆਪਣੇ ਘਰ ਵਾਲੇ ਦੀ ਕੁੱਟ ਖਾ ਕੇ ਵੀ ਕੋਈ ਠੇਸ ਕਦਮ ਨਹੀਂ ਚੁੱਕ ਪਾਉਂਦੀ ਸੀ। ਸੱਸ ਝੂਠੀ ਹਮਦਰਦੀ ਦਿਖਾ ਕੇ ਆਪਣਾ ਬੈਂਕ ਬੈਲੈਂਸ ਵਧਾ ਰਹੀ ਸੀ, ਪਰ ਅੱਜ ਜੋ ਹੋਇਆ ਉਸ ਦੀ ਗੀਤਾ ਨੂੰ ਆਸ ਹੀ ਨਹੀਂ ਸੀ। ਫੋਨ 'ਤੇ ਗੱਲ ਕਰਨ ਤੋਂ ਬਾਅਦ ਉਸ ਦੀ ਸੱਸ ਫੋਨ ਬੰਦ ਕਰਨਾ ਭੁੱਲ ਗਈ। ਉਦੋਂ ਹੀ ਗੀਤਾ ਨੇ ਜੋ ਸੁਣਿਆ, ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੀ ਸੱਸ ਨੇ ਕਿਹਾ, ਮੈਂ ਫੋਨ ਕੱਟਦੀ ਹਾਂ। ਇੰਨਾ ਕਹਿ ਕੇ ਉਹਨਾਂ ਹੀ ਫੋਨ ਚਾਲੂ ਰੱਖ ਦਿੱਤਾ। ਗੀਤਾ ਵੀ ਫੋਨ ਕੱਟਣ ਹੀ ਵਾਲੀ ਸੀ ਕਿ ਉੱਧਰੋਂ ਆਵਾਜ਼ ਸੁਣਾਈ ਦਿੱਤੀ। ਉਹਦੀ ਸੱਸ ਸ਼ਾਇਦ ਕਿਸੇ ਗੁਆਂਢਣ ਨਾਲ ਗੱਲਾਂ ਕਰ ਰਹੀ ਸੀ ਤੇ ਕਹਿ ਰਹੀ ਸੀ, ਦੇਖਿਆ ਭੈਣੇ, ਕਿਵੇਂ ਆਪਣੀ ਨੂੰਹ ਨਾਲ ਝੂਠੀ ਹਮਦਰਦੀ ਦਿਖਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆਂ, ਨੂੰਹ ਨੂੰ ਦਿਖਾਉਣ ਦੇ ਲਈ ਕਿ ਮੈਂ ਆਪਣੇ ਮੁੰਡੇ ਨੂੰ ਵੀ ਦੋ ਚਾਰ ਗੱਲਾਂ ਸੁਣਾ ਦਿੰਦੀ ਹਾਂ, ਉਹਨੂੰ ਵੀ ਝਿੜਕ ਦਿੰਦੀ ਹਾਂ, ਉਹਦੇ ਵੀ ਖਿਲਾਫ ਕੋਈ ਸਖਤ ਕਦਮ ਨਹੀਂ ਉਠਾ ਸਕਦੀ ਮੇਰੇ ਕਰਕੇ ਮੇਰੀ ਨੂੰਹ। ਇੱਧਰ ਆਪਣੇ ਮੁੰਡੇ ਨੂੰ ਸਿਖਾਉਂਦੀ ਰਹਿੰਦੀ ਹਾਂ ਅਤੇ ਉਹ ਮੇਰੇ ਪਿੱਛੇ ਲੱਗ ਕੇ ਆਪਣੇ ਘਰਵਾਲੀ ਨੂੰ ਕੰਟਰੋਲ ਵਿੱਚ ਰੱਖਦਾ ਹੈ। ਮੇਰਾ ਮੁੰਡਾ ਆਪਣੇ ਘਰਵਾਲੀ ਨੂੰ 'ਤੇ ਖੁੱਲ੍ਹ ਕੇ ਅੱਤਿਆਚਾਰ ਕਰਦਾ ਹੈ ਅਤੇ ਮੇਰੀ ਨੂੰਹ ਆਤਮ ਨਿਰਭੌ ਨਿਰਭਰ ਹੋਣ ਦੇ ਬਾਵਜੂਦ ਕੋਈ ਠੋਸ ਠੋਸ ਕਦਮ ਨਹੀਂ ਚੱਕ ਪਾਉਂਦੀ, ਕਿਉਂਕਿ ਉਹਨੂੰ ਮੈਂ ਬਹਿਲਾ ਕੇ ਮਨਾ ਜੋ ਲੈਂਦੀ ਹਾਂ ਕਿ ਕੋਈ ਗੱਲ ਨਹੀਂ ਪੁੱਤ, ਸਾਡੇ ਨਾਲ ਤੂੰ ਗੱਲਾਂ ਬਾਤਾਂ ਕਰਿਆ ਕਰ, ਇਹ ਆਪੇ ਸੁਧਰ ਜਾਊਗਾ। ਨਾ ਇਸ ਰਿਸ਼ਤੇ 'ਚੋਂ ਉਹਨੂੰ ਬਾਹਰ ਨਿਕਲਣ ਦੇਵਾਂਗੀ, ਉਹ ਘੁੱਟ-ਘੁੱਟ ਕੇ ਇੱਦਾਂ ਹੀ ਜੀਵੂਗੀ। ਰੋਣਾ ਧੋਣਾ ਕਰਕੇ ਮੈਂ ਆਪਣਾ ਖਰਚਾ ਉਹਦੇ ਕੋਲੋਂ ਮੰਗ ਲੈਂਦੀ ਹਾਂ ਅਤੇ ਮੇਰਾ ਪੁੱਤ ਵੀ ਮੈਨੂੰ ਖਰਚੇ ਦੇ ਪੈਸੇ ਦੇ ਦਿੰਦਾ ਹੈ ਅਤੇ ਮੇਰੀ ਬਹੂ ਵੀ ਪੈਸੇ ਭੇਜ ਦਿੰਦੀ ਆ, ਮੈਨੂੰ ਹੋਰ ਕੀ ਚਾਹੀਦਾ ਹੈ। ਇਹ ਸਾਰਾ ਕੁਝ ਸੁਣ ਕੇ ਗੀਤਾ ਦੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਦੇ ਨਾਲ ਇੰਨੀ ਹਮਦਰਦੀ ਜਤਾਉਣ ਵਾਲੀ ਸੱਸ ਦਾ ਦੂਹਰਾ ਚਿਹਰਾ ਵੀ ਹੋ ਸਕਦਾ ਹੈ। ਉਹ ਆਪਣੇ ਘਰ ਵਾਲੇ ਦੇ ਖਿਲਾਫ ਕੋਈ ਠੋਸ ਕਦਮ ਚੁੱਕਣ ਤੋਂ ਪਹਿਲਾਂ ਆਪਣੀ ਸੱਸ ਬਾਰੇ ਸੋਚ ਕੇ ਰੁਕ ਜਾਂਦੀ ਸੀ। ਉਹਦੀ ਸੱਸ ਉਹ ਸਾਰਾ ਕੁਝ ਸਹਿ ਨਹੀਂ ਸਕੂਗੀ। ਇਕਲੌਤੇ ਮੁੰਡੇ ਨੂੰ ਉਹਨੇ ਇੰਨੇ ਮਿਹਨਤ ਨਾਲ ਪਾਲ ਪੋਸ ਕੇ ਵੱਡਾ ਕੀਤਾ। ਉੱਪਰੋਂ ਗੀਤਾ ਦੇ ਸਾਹਮਣੇ ਮੁੰਡੇ ਨੂੰ ਝਿੜਕਣ ਦਾ ਦਿਖਾਵਾ ਕਰਦੀ ਸੀ, ਪਰ ਅੱਜ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਉਹਨੂੰ ਸਮਝ ਆ ਗਈ ਸੀ ਕਿ ਇਹ ਤਾਂ ਬਸ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਇੱਧਰ ਪਤੀ ਨੇ ਕਦੇ ਉਹਦੇ ਨਾਲ ਪਿਆਰ ਨਾਲ ਗੱਲ ਕੀਤੀ ਸੀ ਅਤੇ ਨਾ ਹੀ ਉਸਦਾ ਉਹ ਧਿਆਨ ਰੱਖਦਾ ਸੀ। ਬਸ ਝੂਠ ਦਾ ਬੋਝ ਢੋ ਰਿਹਾ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੈਨੂੰ ਤਾਂ ਗੀਤਾ ਨੂੰ ਲੱਗਦਾ ਸੀ ਮੈਨੂੰ ਮੇਰੀ ਸੱਸ ਸਮਝਦੀ ਆ, ਪਰ ਅੱਜ ਵੀ ਅੱਜ ਉਹਦਾ ਇਹ ਵੀ ਭਰਮ ਟੁੱਟ ਚੁੱਕਿਆ ਸੀ। ਉਹਨੇ ਥੋੜ੍ਹੀ ਦੇਰ ਤੱਕ ਤਾਂ ਆਪਣੀ ਸੱਸ ਦੀਆਂ ਗੱਲਾਂ ਸੁਣੀਆਂ ਅਤੇ ਫਿਰ ਫੋਨ ਕੱਟ ਦਿੱਤਾ, ਕਿਉਂਕਿ ਹੋਰ ਉਹ ਤੋਂ ਸੁਣਿਆ ਨਹੀਂ ਜਾ ਰਿਹਾ ਸੀ। ਉਹਦੀਆਂ ਅੱਖਾਂ 'ਚ ਹੰਝੂ ਆ ਰਹੇ ਸੀ। ਉਦੋਂ ਹੀ ਗਗਨ ਬਾਹਰੋਂ ਆ ਗਿਆ। ਉਹ ਸ਼ਰਾਬ ਦੇ ਨਸ਼ੇ ਨਾਲ ਝੂਮ ਰਿਹਾ ਸੀ। ਅੰਦਰ ਆਉਂਦਿਆਂ ਹੀ ਉਹ ਰੋਟੀ ਮੰਗਣ ਲੱਗਾ। ਗੀਤਾ ਗੁੱਸੇ 'ਚ ਬੋਲੀ, ਕਹਿਣ ਲੱਗੀ, ਮੈਂ ਨਹੀਂ ਰੋਟੀ ਬਣਾਉਣੀ। ਤੂੰ ਮੈਨੂੰ ਇੰਨਾ ਕੁੱਟਦਾ ਮਾਰਦਾ, ਹਜੇ ਵੀ ਮੇਰੇ ਤੋਂ ਰੋਟੀ ਦੀ ਉਮੀਦ ਰੱਖਦਾ ਵੀ ਕਿ ਤੈਨੂੰ ਰੋਟੀ ਪਕਾ ਕੇ ਦੇਵਾਂਗੀ।
ਉਦੋਂ ਹੀ ਗਗਨ ਗੁੱਸੇ ਨਾਲ ਕਹਿਣ ਲੱਗਾ, ਲੱਗਦਾ ਇੰਜ ਨਹੀਂ ਮੰਨੇਗੀ। ਇਹਨੂੰ ਮਾਰਨ ਲਈ ਉਹਨੇ ਫਿਰ ਆਪਣੀ ਬੈਲਟ ਖੋਲ੍ਹ ਲਈ। ਅੱਜ ਗੀਤਾ ਨੇ ਵੀ ਤੈਅ ਕਰ ਲਿਆ ਸੀ ਕਿ ਉਹ ਇਹ ਅੱਤਿਆਚਾਰ ਹੋਰ ਨਹੀਂ ਸਹੇਗੀ। ਉਹਨੇ ਆਪਣੇ ਕਮਰੇ ਵਿੱਚ ਭੱਜ ਕੇ ਜਾਣਾ ਚਾਹਿਆ ਤਾਂ ਉਸਦੇ ਪਤੀ ਨੇ ਉਹਨੂੰ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ, ਜਿਹਦੇ ਨਾਲ ਉਹ ਬਿਸਤਰੇ 'ਤੇ ਡਿੱਗ ਪਈ। ਉਹਦੇ ਮੂੰਹ 'ਚੋਂ ਖੂਨ ਵਗਣ ਲੱਗਾ। ਕਿਸੇ ਜ਼ਖਮੀ ਨਾਗਿਨ ਵਾਂਗ ਤੜਫ ਉੱਠੀ। ਗੁੱਸੇ ਨਾਲ ਕਹਿਣ ਲੱਗੀ, ਤੂੰ ਕੀ ਕਰ ਰਿਹਾ ਹਾਂ? ਮੈਂ ਤੇਰੀ ਘਰਵਾਲੀ ਹਾਂ, ਪਤਨੀ ਦੇ ਨਾਲ ਇਵੇਂ ਕੀਤਾ ਜਾਂਦਾ ਹੈ? ਤਾਂ ਗਗਨ ਗੁੱਸੇ ਨਾਲ ਕਹਿਣ ਲੱਗਾ, ਪਤਨੀ ਆ ਤਾਂ ਪਤਨੀ ਪੈਰ ਦੀ ਜੁੱਤੀ ਹੁੰਦੀ ਆ, ਜੁੱਤੀ ਬਣ ਕੇ ਰਹਿ, ਸਿਰ ਦਾ ਤਾਜ ਬਣਨ ਦੀ ਕੋਸ਼ਿਸ਼ ਨਾ ਕਰ। ਇੰਨਾ ਕਹਿ ਕੇ ਉਹਨੇ ਗੀਤਾ ਦੇ ਵਾਲ ਫੜੇ ਤੇ ਵਾਲਾਂ ਤੋਂ ਫੜਦਾ ਹੋਇਆ ਖਿੱਚਦਾ ਕਹਿਣ ਲੱਗਾ, ਹੁਣ ਆਈ ਨਾ ਅਕਲ ਟਿਕਾਣੇ, ਇਵੇਂ ਹੀ ਤੇਰੇ 'ਤੇ ਕੁੱਟ ਪੈਂਦੀ ਰਵੇ ਤਾਂ ਤੂੰ ਕੰਟਰੋਲ 'ਚ ਰਹਿੰਦੀ ਆ। ਇੰਨਾ ਕਹਿ ਕੇ ਉਹਨੂੰ ਮੰਜੇ ਤੋਂ ਥੱਲੇ ਸੁੱਟ ਦਿੱਤਾ। ਗੀਤਾ ਨੂੰ ਸੱਟ ਲੱਗੀ, ਪਰ ਉਹ ਹਿੰਮਤ ਕਰਕੇ ਲੜਖੜਾਉਂਦੀ ਹੋਈ ਉੱਠੀ। ਗਗਨ ਬਿਸਤਰੇ ਵਿੱਚ ਪੈ ਗਿਆ। ਉਹਦੀ ਸ਼ਰਾਬ ਇੰਨੀ ਜ਼ਿਆਦਾ ਪੀਤੀ ਸੀ ਕਿ ਉਸਨੂੰ ਕੋਈ ਹੋਸ਼ ਨਹੀਂ ਸੀ। ਗੀਤਾ ਨੇ ਉਸਦੇ ਕੋਲ ਪਿਆ ਹੋਇਆ ਮੋਬਾਇਲ ਫੋਨ ਚੱਕਿਆ ਤੇ ਕਮਰੇ ਤੋਂ ਬਾਹਰ ਆ ਗਈ। ਕਮਰੇ ਦਾ ਦਰਵਾਜ਼ਾ ਉਹਨੇ ਬਾਹਰੋਂ ਬੰਦ ਕਰ ਦਿੱਤਾ। ਸ਼ਰਾਬ ਦੇ ਨਸ਼ੇ ਵਿੱਚ ਪਿਆ ਹੋਇਆ ਗਗਨ ਕੁਝ ਸਮਝ ਨਹੀਂ ਪਾ ਰਿਹਾ ਸੀ ਕਿ ਘੰਟੇ ਬਾਅਦ ਕੀ ਹੋਊਗਾ। ਤੇ ਫਿਰ ਦਰਵਾਜ਼ੇ ਦੀ ਘੰਟੀ ਵੱਜੀ। ਗੀਤਾ ਨੇ ਜਦੋਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪੁਲਿਸ ਇੰਸਪੈਕਟਰ ਆਪਣੀ ਪੂਰੀ ਟੀਮ ਦੇ ਨਾਲ ਖੜ੍ਹੀ ਸੀ। ਨਹੀਂ ਉਹਨੇ ਆਪਣੇ ਸਰੀਰ 'ਤੇ ਪਏ ਨਿਸ਼ਾਨ ਦਿਖਾਏ ਤੇ ਦੱਸਿਆ ਕਿ ਕਿਸ ਤਰ੍ਹਾਂ ਉਸਦੇ ਘਰ ਵਾਲਾ ਉਸ 'ਤੇ ਅੱਤਿਆਚਾਰ ਕਰਦਾ ਹੈ, ਕਿਸ ਤਰ੍ਹਾਂ ਉਸ ਦੀ ਸੱਸ ਉਸ ਦੇ ਪਤੀ ਨੂੰ ਮੇਰੇ ਖਿਲਾਫ ਭੜਕਾਉਣ ਦੀ ਹੈ। ਸਬੂਤ ਦੇ ਤੌਰ 'ਤੇ ਉਸਨੇ ਆਪਣੀ ਸੱਸ ਦੀਆਂ ਗੱਲਾਂ ਦੀ ਜੋ ਆਵਾਜ਼ ਆ ਰਹੀ ਸੀ, ਉਹ ਰਿਕਾਰਡ ਕਰ ਲਈ ਸੀ। ਗੀਤਾ ਨੇ ਪੁਲਿਸ ਨੂੰ ਸੁਣਾਈ ਤੇ ਇੱਕ ਵੀਡੀਓ ਵੀ ਦਿਖਾਈ, ਜਿਸ ਦੇ ਵਿੱਚ ਉਸਦੇ ਘਰ ਵਾਲਾ ਉਸ ਨੂੰ ਕੁੱਟਦਾ ਹੋਇਆ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ, ਕਿਉਂਕਿ ਗਗਨ ਦੇ ਘਰ ਵੜਦਿਆਂ ਹੀ ਗੀਤਾ ਨੇ ਆਪਣੇ ਕਮਰੇ ਵਿੱਚ ਫੋਨ ਇਸ ਤਰ੍ਹਾਂ ਰੱਖ ਦਿੱਤਾ ਸੀ ਕਿ ਉਹਦੀ ਵੀਡੀਓ ਬਣ ਸਕੇ, ਕਿਉਂਕਿ ਗੀਤਾ ਨੂੰ ਪਤਾ ਹੀ ਸੀ ਰੋਜ਼ ਦੀ ਤਰ੍ਹਾਂ ਜਦੋਂ ਗਗਨ ਕਮਰੇ ਵਿੱਚ ਆਵੇਗਾ ਤੇ ਉਸ ਦੀ ਮਾਰ ਕੁਟਾਈ ਜ਼ਰੂਰ ਕਵੇ ਕਰੇਗਾ। ਜਦੋਂ ਉਸ ਨੇ ਪੁਲਿਸ ਨੂੰ ਉਹ ਵੀਡੀਓ ਦਿਖਾਈ ਤਾਂ ਪੁਲਿਸ ਗਗਨ ਨੂੰ ਗ੍ਰਿਫਤਾਰ ਕਰਨ ਲੱਗੀ। ਗਗਨ ਬੋਲਿਆ, ਗੀਤਾ, ਇਹ ਤੂੰ ਕੀ ਕਰ ਰਹੀ ਹੈ? ਮੰਮੀ ਨੂੰ ਪਤਾ ਲੱਗੇਗਾ ਤਾਂ ਉਹ ਕੀ ਸੋਚਣਗੇ? ਉਹ ਤੈਨੂੰ ਕਿੰਨਾ ਪਿਆਰ ਕਰਦੇ ਆ। ਗੀਤਾ ਕਹਿਣ ਲੱਗੀ, ਢੱਠੇ ਖੂਹ 'ਚ ਜਾਵੇਂ ਤੂੰ ਤੇ ਢੱਠੇ ਖੂਹ 'ਚ ਜਾਵੇ ਤੇਰੀ ਮਾਂ। ਉਹਦੀਆਂ ਮੈਂ ਸਾਰੀਆਂ ਚਾਲਾਂ ਸਮਝ ਚੁੱਕੀ ਹਾਂ। ਹੁਣ ਤੁਹਾਨੂੰ ਦੋਵਾਂ ਮਾਂ ਪੁੱਤਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਹੀ ਪਵੇਗਾ। ਗਗਨ ਬੜਾ ਹੈਰਾਨ ਹੋਈ ਸੋ ਸੋਚਣ ਲੱਗਾ ਕਿ ਚੁੱਪ-ਚੁੱਪ ਰਹਿਣ ਵਾਲੀ ਤੇ ਮੇਰੀ ਮਾਂ ਦੀ ਹਰ ਗੱਲ ਮੰਨਣ ਵਾਲੀ ਗੀਤਾ ਨੂੰ ਅੱਜ ਕੀ ਹੋ ਗਿਆ? ਅੱਜ ਅੱਤਿਆਚਾਰ ਦਾ ਅੰਤ ਹੋਣ ਵਾਲਾ ਸੀ। ਜਦੋਂ ਇਨਸਾਨ ਵਿੱਚ ਹਿੰਮਤ ਆ ਜਾਂਦੀ ਹੈ ਤਾਂ ਗਲਤ ਦੇ ਖਿਲਾਫ ਆਵਾਜ਼ ਚੁੱਕਣ ਦੀ ਤਾਕਤ ਵੀ ਉਹਦੇ 'ਚ ਆ ਜਾਂਦੀ ਹੈ। ਉਹਨੂੰ ਇੰਨੇ ਦਿਨਾਂ ਤੋਂ ਸੱਚਾਈ ਪਤਾ ਨਹੀਂ ਸੀ, ਸ਼ਾਇਦ ਇਸ ਕਰਕੇ ਕਿ ਉਹਦੇ ਆਉਣ ਵਾਲੇ ਦਿਨ ਚੰਗੇ ਹਨ, ਇਸ ਲਈ ਉਹਨੂੰ ਸੱਚਾਈ ਦਾ ਪਤਾ ਲੱਗ ਗਿਆ ਤੇ ਉਸ ਨੇ ਫਿਰ ਪੁਲਿਸ ਦੇ ਨਾਲ ਗਗਨ ਦੇ ਪਿੰਡ ਪਹੁੰਚੀ, ਜਿੱਥੇ ਉਸ ਦੀ ਮਾਂ ਰਹਿੰਦੀ ਸੀ। ਉਸ ਦੀ ਮਾਂ ਨੂੰ ਲੇਡੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗੀਤਾ ਦੀ ਸੱਸ ਗ੍ਰਿਫਤਾਰੀ ਦੀ ਵਜ੍ਹਾ ਪੁੱਛਣ ਲੱਗੀ ਤੇ ਪੁਲਿਸ ਨੇ ਕਿਹਾ ਕਿ ਤੂੰ ਆਪਣੇ ਮੁੰਡੇ ਨੂੰ ਬਹੂ ਦੇ ਉੱਤੇ ਅੱਤਿਆਚਾਰ ਕਰਨ ਲਈ ਭੜਕਾਇਆ ਹੈ, ਸਜ਼ਾ ਤਾਂ ਮਿਲਣੀ ਹੀ ਹੈ। ਰਿਸ਼ਤੇ ਤੋਂ ਮੁਕਤ ਹੋਣ ਕਰਕੇ ਹੁਣ ਗੀਤਾ ਬੜੀ ਖੁਸ਼ ਸੀ। ਉਹ ਆਪਣੇ ਘਰ ਵਾਲੇ ਤੋਂ ਤਲਾਕ ਲੈ ਕੇ ਸੁੱਖ ਦਾ ਸਾਹ ਲਿਆ। ਨੌਕਰੀ ਕਰਦੀ ਸੀ ਤੇ ਆਪਣੀ ਦਮ 'ਤੇ ਜ਼ਿੰਦਗੀ ਜੀਣ ਲੱਗੀ। ਉਹਦੇ ਉੱਤੇ ਕਿਸੇ ਦਾ ਕੋਈ ਬੋਝ ਨਹੀਂ ਸੀ। ਗੀਤਾ ਬਹੁਤ ਸਿਆਣੀ ਤੇ ਸਮਝਦਾਰ ਸੀ। ਗਗਨ ਦੇ ਚਾਚੇ ਦਾ ਪਰਿਵਾਰ ਗੀਤਾ ਦੀ ਪਹਿਲਾਂ ਵੀ ਬਹੁਤ ਮਦਦ ਕਰਦਾ ਹੁੰਦਾ ਸੀ, ਉਹਨੂੰ ਪਿਆਰ ਵੀ ਬਹੁਤ ਕਰਦਾ ਸੀ। ਗਗਨ ਗੀਤਾ ਦੀ ਮਾਰ ਕੁਟਾਈ ਕਰਦਾ ਸੀ ਤਾਂ ਚਾਚੇ ਕੇ ਛੁਡਵਾਉਣ ਆਉਂਦੇ ਸੀ। ਅੱਜ ਗਗਨ ਦੇ ਚਾਚਾ ਚਾਚੀ ਕਹਿਣ ਲੱਗੇ, ਧੀਏ, ਤੇਰੇ ਵਰਗੀਆਂ ਨੂੰਹਾਂ ਤਾਂ ਕਰਮਾਂ ਵਾਲਿਆਂ ਨੂੰ ਮਿਲਦੀਆਂ ਹਨ। ਅਸੀਂ ਤੈਨੂੰ ਅਪਣਾਉਣਾ ਚਾਹੁੰਦੇ ਹਾਂ। ਜੇ ਤੈਨੂੰ ਇਤਰਾਜ਼ ਨਹੀਂ ਤਾਂ ਅਸੀਂ ਤੇਰਾ ਮਨਦੀਪ ਨਾਲ, ਆਪਣੇ ਪੁੱਤਰ ਨਾਲ ਵਿਆਹ ਕਰਕੇ ਤੈਨੂੰ ਨੂੰਹ ਬਣਾਉਣਾ ਚਾਹੁੰਦੇ ਹਾਂ। ਗੀਤਾ ਵੀ ਆਪਣੇ ਚਾਚੇ ਦੇ ਪਰਿਵਾਰ ਅਤੇ ਮਨਦੀਪ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹਨਾਂ ਨੂੰ ਸਮਝ ਵੀ ਚੁੱਕੀ ਸੀ ਕਿ ਪਰਿਵਾਰ ਬਹੁਤ ਵਧੀਆ ਹੈ। ਗੀਤਾ ਨੇ ਉਸ ਰਿਸ਼ਤੇ ਲਈ ਹਾਂ ਕਰ ਦਿੱਤੀ, ਕਿਉਂਕਿ ਉਹਦਾ ਅੱਗੇ ਪਿੱਛੇ ਹੈ ਵੀ ਕੋਈ ਨਹੀਂ ਸੀ। ਫਿਰ ਮਨਦੀਪ ਤੇ ਗੀਤਾ ਦਾ ਵਿਆਹ ਕਰਤਾ। ਗੀਤਾ ਵਿਆਹ ਕਰਕੇ ਚਾਚੇ ਸਹੁਰੇ ਦੇ ਘਰ ਨੂੰਹ ਬਣ ਕੇ ਜਾ ਵੜੀ। ਉਸਦੇ ਉਸ ਘਰ ਜਾ ਕੇ ਸਾਰੇ ਦੁੱਖ ਭੁੱਲ ਗਏ ਤੇ ਉਹ ਮਨਦੀਪ ਨਾਲ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਨ ਲੱਗ ਪਈ। ਹੁਣ ਗੀਤਾ ਆਪਣੀ ਪਿਛਲੀ ਜ਼ਿੰਦਗੀ ਭੁੱਲ ਕੇ ਨਵੇਂ ਸਿਰੇ ਤੋਂ ਜ਼ਿੰਦਗੀ ਜਿਉਣ ਲੱਗ ਪਈ ਸੀ। ਪਰਮਾਤਮਾ ਨੇ ਉਸਦੇ ਘਰ ਪੁੱਤਰ ਦੀ ਦਾਤ ਬਖਸ਼ ਕੇ ਉਸਦੀ ਜ਼ਿੰਦਗੀ ਨੂੰ ਹੋਰ ਵੀ ਚਾਰ ਚੰਨ ਲਗਾ ਦਿੱਤੇ ਸੀ। ਹੁਣ ਗੀਤਾ ਹਰ ਵੇਲੇ ਪਰਮਾਤਮਾ ਦਾ ਧੰਨਵਾਦ ਕਰਦੀ ਨਹੀਂ ਥੱਕਦੀ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਤਹਿ ਦਿਲ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।